ਰੋਹੀ 'ਚ ਕਿਤੇ ਜਾਈਏ ਵੇਖੀਏ ਨਾ, ਨਾ ਕਿਤੇ ਕਾਂ ਡੋੜ, ਨਾ ਘੋਗੜ, ਨਾ ਇੱਲ, ਨਾ ਗਿਰਝ, ਕੋਈ ਚੀਜ਼ ਨਹੀਂ ਦਿਸੀ ਕਿਤੇ। ਤਿੱਤਰ ਬਟੇਰੇ ਨੇ ਤਾਂ ਹੋਣਾ ਕੀ ਸੀ। ਇਹਨਾਂ ਦਾ ਵਿਚਾਰਿਆਂ ਦਾ ਉਦੋਂ ਵਕਤ ਪੈ ਗਿਆ, ਖਣੇ ਕਿੱਧਰ ਨੂੰ ਗਏ ਤੇ ਜਾਨਵਰ ਸਾਰੇ ਖਤਮ ਹੋ ਗਏ। ਜਿਹੜੀਆਂ ਚਿੜੀਆਂ ਉਹ ਵੀ ਘੱਟ ਰਹਿ ਗਈਆਂ। ਕੱਚੇ ਕੋਠੇ ਹੁੰਦੀਆਂ, ਉਹਨਾਂ 'ਚ ਵੜਦੀਆਂ, ਠਾਂ ਲਮਕੀ ਜਾਂਦੇ, ਬੱਚੇ ਕੱਢਦੀਆਂ। ਕੋਠੀਆਂ ਪਾਈਆਂ, ਉਹ ਬਹਿਣ ਕਿੱਥੇ, ਕਿੱਥੇ ਆਲ੍ਹਣਾ ਪਾਉਣ? ਉਹ ਵੀ ਵਿਚਾਰੀਆਂ ਬਹੁਤ ਤੰਗ ਆ। ਕੋਈ ਟਾਵੀਂ ਚਿੜੀ ਹੋਊਗੀ, ਹੈ ਨਹੀਂ।
ਬਾਪੂ, ਨਸ਼ੇ ਪੱਤੇ ਨੂੰ ਲੈ ਕੇ ਕੋਈ ਗੱਲ ਕਹਿ ਦੇ।
ਅੱਛਾ, ਨਸ਼ਾ ਪੱਤਾ ਜਿਹੜਾ ਇਹਨੇ ਪੰਜਾਬ ਨੂੰ ਵੀ ਲੈ ਲਿਆ ਲੱਕੋ। ਪੰਜਾਬ ਉਦੋਂ ਨਸ਼ਾ ਤਾਂ ਊਂ ਹੀ ਨਹੀਂ ਜਾਣਦੇ ਸੀ ਕਿਹੋ ਜਿਹਾ ਨਸ਼ਾ ਹੁੰਦਾ। ਹੁਣ ਨਸ਼ੇ ਇੰਨੇ ਚੱਲੇ ਆ, ਕੁੱਲ ਬਣ ਜਾਂਦਾ, ਤਾਂ ਮਗਰੋਂ ਨਸ਼ਾ ਸਮਾਂ ਵੇਚਣਾ ਸ਼ੁਰੂ ਕਰ ਦੂ, ਹਟਾਉਣਾ ਤਾਂ ਕੀ ਸੀ। ਨਸ਼ੇ ਨੇ ਸਾਰੇ ਗੱਭਰੂ ਖਰਾਬ ਕਰਤੇ। ਜਿੰਨਾ ਵੀ ਨਸ਼ਾ, ਇੰਨਿਆਂ ਦੇ ਨਾਂ ਹੀ ਨਹੀਂ ਜਾਣਦਾ ਕਿੰਨੇ ਨਸ਼ੇ ਹੋਣਾ। ਤੇ ਉਦੋਂ ਜ਼ਿਆਦੇ ਤੋਂ ਜ਼ਿਆਦੇ ਫੀਮ ਵੇਖੀ ਸੀ, ਫੀਮ ਲੋਕ ਖਾਂਦੇ ਸੀ, ਕੋਈ ਕੋਈ ਬਜ਼ੁਰਗ, ਉਹ ਵੀ। ਉਹਦਾ ਵੀ ਕਦੋਂ ਕੌਲੀ ਛੱਡਦਾ, ਖੜਕਾ ਹੁੰਦਾ, ਟੱਲੀ ਵਾਂਗੂ ਖੜਕਦੀ ਮਾਵਾ, ਛੋਟੇ ਛੋਟੇ ਮੋਠਾਂ ਦੇ ਦਾਣੇ ਜਿੰਨੇ ਜਿੰਨੇ। ਤੇ ਹੁਣ ਤਾਂ ਪਤਾ ਹੀ ਨਹੀਂ ਕਿਹੋ ਜਿਹੀ ਫੀਮ ਆ, ਕਿਹੋ ਜਿਹਾ ਨਹੀਂ। ਹੈ ਨਹੀਂ ਸੀ ਨਸ਼ੇ ਉਦੋਂ ਸਾਡੇ ਵੇਲੇ।
ਤਾਂ ਜਿਵੇਂ ਕਿ ਤੁਸੀਂ ਬਾਪੂ ਦੇ ਸਾਰੇ ਗੱਲਾਂ ਬਾਤਾਂ ਹਨਾ ਸੁਣੀਆਂ, ਬਾਪੂ ਦਾ ਜਿਹੜਾ ਵੀ ਪੁਰਾਣਾ ਸੀਗਾ, ਆਪਣੇ ਜੋ ਵੀ ਦਿਮਾਗ ਦੇ ਵਿੱਚ ਗੱਲਾਂ ਸੀ, ਜਿੰਨੀਆਂ ਕੁ ਗੱਲਾਂ ਸੀ ਤੁਹਾਡੇ ਨਾਲ ਸ਼ੇਅਰ ਕੀਤੀਆਂ। ਗੱਲਾਂ ਹੋਰ ਵੀ ਬਹੁਤ ਨੇ, ਬਟ ਸਾਨੂੰ ਵੀ ਸਮਾਂ ਇਜਾਜ਼ਤ ਨਹੀਂ ਦਿੰਦਾ ਹਨਾ ਵੀ, ਕਿਉਂਕਿ ਜੇ ਆਪਾਂ ਸਾਰੀਆਂ ਗੱਲਾਂ ਕਰਨ ਲੱਗ ਗਏ ਤਾਂ ਵੀਡੀਓ ਦਾ ਵੀ ਜਿਹੜਾ ਟਾਈਮਿੰਗ ਹੈਗੀ ਆ ਬਹੁਤ ਜ਼ਿਆਦਾ ਲੰਬੀ ਚਲੀ ਜਾਣੀ ਆ। ਕੋਸ਼ਿਸ਼ ਕਰਾਂਗੇ ਫੇਰ ਕਿਸੇ ਦਿਨ ਤੁਹਾਨੂੰ ਬਾਪੂ ਨਾਲ ਮਿਲਾਵਾਂਗੇ, ਬਾਪੂ ਨਾਲ ਗੱਲਾਂ ਬਾਤਾਂ ਹੋਰ ਸਾਂਝੀਆਂ ਕਰਾਂਗੇ ਆਪਾਂ ਜਿੰਨੀਆਂ ਹੋ ਸਕੀਆਂ। ਤੇ ਇੱਕ ਜਿਹੜੀ ਮੈਂ ਗੱਲ ਸਭ ਤੋਂ ਵੱਡੀ ਤੇ ਮੇਨ ਗੱਲ ਜਿਹੜੀ ਕਹਿਣਾ ਚਾਹੁੰਦਾ, ਜਿਹੜੀ ਮੇਰੇ ਦਿਲ ਦਿਮਾਗ ਦੇ ਵਿੱਚ ਹੈਗੀ ਆ, ਵੀ ਆਪਣੇ ਅੱਜ ਕੱਲ੍ਹ ਕੀ ਆ, ਬ੍ਰੌਡਕਾਸਟ ਬਹੁਤ ਬਣਾ ਰਹੇ ਨੇ ਲੋਕ। ਬ੍ਰੌਡਕਾਸਟ ਬਹੁਤ ਸਾਰੇ ਲੋਕ ਹੈਗੇ ਨੇ, ਸੱਥਾਂ ਕਰਨ ਜਾ ਰਹੇ ਨੇ, ਠੀਕ ਹੈ। ਤਾਂ ਉਹਨਾਂ ਦਾ ਮੇਨ ਮੁੱਦਾ ਕੀ ਹੁੰਦਾ? ਰੋਟੀ ਸੇਕਣਾ, ਠੀਕ ਹੈ। ਉਹਨਾਂ ਨੇ ਇੱਕ ਆਪਦਾ ਕਾਰੋਬਾਰ ਚਲਾਇਆ ਹੋਇਆ। ਚਲੋ ਠੀਕ ਆ, ਆਪਾਂ ਨਹੀਂ ਕਹਿੰਦੇ, ਚੰਗੀ ਗੱਲ ਆ ਜੇ ਕੋਈ ਉਹ ਚੰਗੀ ਗੱਲ ਲੋਕਾਂ ਤੱਕ ਪਹੁੰਚਾਉਂਦੇ ਆ, ਠੀਕ ਹੈ। ਬਟ ਕਿਤੇ ਨਾ ਕਿਤੇ ਹਰ ਇੱਕ ਪਿੰਡ ਦੇ ਵਿੱਚ ਸੋਸ਼ਲ ਮੀਡੀਆ ਤੇ ਤਾਂ ਹਰ ਇੱਕ ਹੀ ਜੁੜਿਆ, ਹਰ ਇੱਕ ਦੇ ਬੰਦੇ ਦੇ ਹੱਥ ਦੇ ਵਿੱਚ ਫੋਨ ਆ, ਠੀਕ ਹੈ। ਤਾਂ ਕੋਸ਼ਿਸ਼ ਕਰਿਆ ਕਰੀਏ ਵੀ ਚਲੋ ਆਪਾਂ ਆਪਦੀਆਂ ਵੀਡੀਓਜ਼ ਪਾ ਦਿੰਨੇ ਆ, ਆਪਦੀਆਂ ਇੰਸਟਾ ਤੇ ਰੀਲਾਂ ਪਾ ਤੀਆਂ, ਯੂਟਿਊਬ ਤੇ ਬਲੌਗ ਪਾ ਤੇ ਜਾਂ ਕੁਛ ਵੀ ਆ, ਤਾਂ ਕੋਸ਼ਿਸ਼ ਕਰਿਆ ਕਰੀਏ ਵੀ ਜਿਹੜੇ ਆਪਣੇ ਪਿੰਡ ਦੇ ਵਿੱਚ ਜਾਂ ਆਪਦੇ ਕੋਲ ਆਪਣੇ ਬਜ਼ੁਰਗ ਨੇ, ਵੀ ਆਪਾਂ ਕਿਸੇ ਹੋਰ ਦੀ ਰੋਟੀ ਸੇਕਣ ਦੀ ਬਜਾਏ ਕਿਉਂ ਨਾ ਆਪਾਂ ਉਹ ਖੁਦ ਮੰਨ ਕੇ ਚਲੋ ਆਪਦਾ ਉਹਨੂੰ ਵੀ ਇਨਕਮ ਦਾ ਸਾਧਨ ਬਣਾਈਏ, ਵੀ ਆਪਾਂ ਖੁਦ ਉਹ ਤੋਂ ਪੈਸੇ ਕਮਾ ਸਕੀਏ ਦੋ। ਚਲੋ ਪੈਸਾ ਨਹੀਂ ਤਾਂ ਵੀ ਆਪਾਂ ਖੁਦ ਕਿਉਂ ਨਹੀਂ ਉਹ ਚੀਜ਼ਾਂ ਕਰ ਸਕਦੇ ਜਿਹੜੀਆਂ ਆਪਾਂ ਲੋਕਾਂ ਨੂੰ ਕਹਿੰਦੇ ਆ। ਹੁਣ ਪਿੱਛੇ ਜੇ ਮੈਂ ਬੇਬੇ ਦੀ ਵੀਡੀਓ ਪਾਈ ਸੀ ਤਾਂ ਬਹੁਤ ਸਾਰੇ ਚੈਨਲ ਵਾਲਿਆਂ ਨੇ, ਉਹਨਾਂ ਨੇ ਕੀ ਕੀਤਾ, ਪਹਿਲਾਂ ਦੇਖੀ ਵੀਡੀਓ, ਦੇਖ ਕੇ ਉਹਨਾਂ ਨੇ ਕਮੈਂਟ ਪੜ੍ਹੇ, ਉਹਨਾਂ ਨੇ ਰਿਵਿਊ ਪੜ੍ਹੇ, ਉਹਨਾਂ ਨੂੰ ਪਤਾ ਲੱਗਿਆ ਵੀ ਲੋਕ ਇਹ ਚੀਜ਼ਾਂ ਦੇਖਣੀਆਂ ਪਸੰਦ ਕਰਦੇ ਨੇ, ਤਾਂ ਉਹਨਾਂ ਨੇ ਮੇਰੇ ਨਾਲ ਵਿੱਚੋਂ ਜਾਂ ਆਪਦੀ ਫੈਮਿਲੀ ਨੂੰ ਸਪੋਰਟ ਕਰ ਰਿਹਾ ਹੈਗਾ, ਉਹਨਾਂ ਦੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਆ ਰਿਹਾ, ਉਸ ਨੂੰ ਕੋਸ਼ਿਸ਼ ਕਰਿਆ ਕਰੋ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨ ਦੀ, ਠੀਕ ਹੈ। ਉਹਨਾਂ ਦਾ ਚਲੋ ਕੰਮ ਹੈ, ਹੋ ਸਕਦਾ ਸਾਡੇ ਤੋਂ ਵਧੀਆ ਉਹਨਾਂ ਦਾ ਬੁਲਾਰਾ ਹੋਵੇ, ਵਧੀਆ ਉਹਨਾਂ ਕੋਲੇ ਵੀ ਵੀਡੀਓ ਐਡੀਟਿੰਗ ਦਾ ਸਿਸਟਮ ਹੋਵੇ, ਜਾਂ ਵਧੀਆ ਉਹਨਾਂ ਕੋਲੇ ਸਾਰਾ ਕੁਝ ਬਣਾਉਣ ਦਾ ਹੋਵੇ, ਸਾਡੇ ਕੋਲੇ ਓਨੀ ਫੈਸਿਲਿਟੀ ਨਹੀਂ ਹੋਣੀ, ਪਰ ਫੇਰ ਵੀ ਕੋਸ਼ਿਸ਼ ਕਰਦੇ ਆ। ਮੇਨ ਗੱਲ ਤਾਂ ਗੱਲ ਦੀ ਆ ਨਾ ਵੀ ਆਪਾਂ ਤਾਂ ਤੁਹਾਡੇ ਨਾਲ ਬਾਪੂ ਦੀਆਂ ਗੱਲਾਂ ਸ਼ੇਅਰ ਕਰਨੀਆਂ ਸੀਗੀਆਂ, ਬਾਪੂ ਦੀ ਸੋਚ ਤੁਹਾਡੇ ਸਾਹਮਣੇ ਰੱਖਣੀ ਸੀਗੀ। ਉਹਦੇ ਵਿੱਚ ਕੁਆਲਿਟੀ ਮੈਟਰ ਨਹੀਂ ਕਰਦੀ, ਵੀਡੀਓ ਨਹੀਂ ਮੈਟਰ ਕਰਦੀ, ਜਾਂ ਆਪਣੇ ਕੋਲੇ ਜੋ ਵੀ ਫੈਸਿਲਿਟੀ, ਜੋ ਵੀ ਸਮਾਨ ਆ, ਪ੍ਰੋਡਕਟ ਆ, ਉਹ ਚੀਜ਼ ਮੈਟਰ ਨਹੀਂ ਕਰਦੀ। ਤਾਂ ਜੇ ਤੁਹਾਨੂੰ ਬਾਪੂ ਦੀਆਂ ਗੱਲਾਂ ਵਧੀਆ ਲੱਗੀਆਂ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਨਾ।